ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਾਰੇ ਗੁਰਮੁਖ ਮਾਈ ਭਾਈ ਸਤਿਗੁਰਾਂ ਦੇ ਸੱਚਖੰਡ ਦਰਬਾਰ ਸਾਹਿਬ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਨੂੰ, ਸਵਾਸਾਂ ਨੂੰ ਸਫਲਾ ਬਣਾ ਰਹੇ ਹਾਂ। ਵਡਭਾਗੇ ਹਾਂ। ਸਤਿਗੁਰਾਂ ਦੇ ਅੱਜ ਦੇ ਪਾਵਨ ਪਵਿੱਤਰ ਹੁਕਮ ਸਰਵਣ ਕੀਤੇ ਹੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਟੋਡੀ ਰਾਗ ਦੇ ਵਿੱਚ ਅੰਮ੍ਰਿਤ ਵੇਲੇ ਜੋ ਸਤਿਗੁਰਾਂ ਨੇ ਹੁਕਮ ਬਖਸ਼ ਕੀਤੇ ਨੇ, ਆਓ ਇਹਨਾਂ ਪਾਵਨ ਪਵਿੱਤਰ ਅੰਮ੍ਰਿਤ ਬਚਨਾਂ ਦੀ ਅੱਖਰੀ ਵਿਚਾਰ ਆਪਾਂ ਸਾਰੇ ਰਲ ਮਿਲ ਕੇ ਸਾਂਝੀ ਕਰੀਏ, ਮਨ ਦੀ ਇਕਾਗਰਤਾ ਬਣਾਈਏ। ਇਸ ਸਤਸੰਗ ਦੀਆਂ ਘੜੀਆਂ ਦੇ ਵਿੱਚ ਸਾਨੂੰ ਸੁਭਾਗ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਵਿਚਾਰਧਾਰਾ ਦੇ ਨਾਲ ਜੁੜ ਕੇ ਆਪਣੇ ਘਰ ਦੇ ਵਿੱਚ ਹਾਜ਼ਰੀ ਲੱਗ ਜਾਵੇ, ਹਾਜ਼ਰੀ ਲੱਗ ਜਾਵੇ, ਸਾਡਾ ਆਉਣਾ ਸਫਲਾ ਹੋ ਜਾਵੇ। ਮਨ ਦੀ ਇਕਾਗਰਤਾ ਔਰ ਚਿੱਤ ਬਿਰਤੀ ਦੀ ਔਰ ਗੁਰੂ ਪਾਤਸ਼ਾਹ ਮਹਾਰਾਜ ਦੀ ਵਿਚਾਰ ਦੇ ਨਾਲ ਜੋੜਦਿਆਂ ਹੋਇਆਂ ਇੱਕ ਵਾਰੀ ਸਾਰੇ ਰਸਨਾ ਸਫਲ ਕਰੋ। ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ, ਰਾਗ ਟੋਡੀ, ਮਹੱਲਾ ਪੰਜਵਾਂ, ਪੰਜਵੇਂ ਗੁਰੂਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੰਮ੍ਰਿਤ ਬਚਨ ਨੇ, ਜਿਨ੍ਹਾਂ ਦੇ ਵਿੱਚ ਪਾਤਸ਼ਾਹ ਨੇ ਸਤ ਰਸ ਕੇਂਦਰੀ ਭਾਵ ਰੱਖੇ ਹੈ। ਹਰ ਬਿਸਰਤ ਸਦਾ ਖੁਆਰੀ, ਹਰ ਬਿਸਰਤ, ਇਹ ਭਾਈ ਪ੍ਰਮਾਤਮਾ ਦੇ ਨਾਮ ਨੂੰ ਭੁਲਾਇਆ, ਹਰੀ ਨੂੰ ਭੁੱਲਿਆ, ਸਦਾ ਖੁਆਰੀ। ਖੁਆਰ, ਖੁਆਰ ਤੋਂ ਭਾਵ ਹੈ ਬੇਇੱਜ਼ਤ ਹੁੰਦਾ ਹੈਗਾ, ਖੁਆਰ ਹੁੰਦਾ ਗਾ। ਮਾਇਆ ਦੇ ਹੱਥੋਂ ਮਨੁੱਖ ਦੀ ਬੇਪਤੀ ਹੁੰਦੀ ਹੈ। ਇਹ ਰੱਬ ਨੂੰ ਭੁੱਲਿਆ। ਸਤਿਗੁਰੂ ਜੀ ਨੇ ਬੇਅੰਤ ਉਦਾਹਰਨਾਂ ਦਿੱਤੀਆਂ ਨੇ। ਰੱਬ ਨੂੰ ਭੁਲਾ ਕੇ, ਪਰਮੇਸ਼ਰ ਨੂੰ ਭੁਲਾ ਕੇ ਇਹ ਜੀਵ ਖੁਆਰ ਹੁੰਦਾ ਹੈ। ਬਾਰ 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 ਇਹ ਵਿਲਕਦਾ ਹੈ, ਭਟਕਣਾ ਵਿੱਚ ਪੈ ਜਾਂਦਾ ਗਾ। ਜਿਵੇਂ ਇੱਕ ਬੱਚਾ ਆਪਣੇ ਮਾਤਾ ਪਿਤਾ ਦੇ ਨਾਲੋਂ ਵਿਛੜ ਜਾਵੇ, ਉਹਦੀ ਹਾਲਾਤ ਕਿਹੋ ਜਿਹੇ ਹੁੰਦੇ ਨੇ। ਮਾਤਾ ਪਿਤਾ ਤੋਂ ਵਿਛੜ ਚੁੱਕਿਆ ਬੱਚਾ, ਸਾਡਾ ਉਹ ਹਾਲਾਤ ਹੋ ਗਏ ਨੇ।
ਸਾਡਾ ਮਾਤਾ ਪਿਤਾ ਅਕਾਲ ਪੁਰਖ ਵਾਹਿਗੁਰੂ, ਏਕ ਪਿਤਾ ਏਕ ਕੀ ਹਮ ਬਾਰਕ, ਮੇਰਾ ਮਾਤ ਪਿਤਾ ਹਰ ਰਾਇਆ। ਸਾਡਾ ਜਿਹੜਾ ਮਨ ਹੈ ਇਹ ਅਕਾਲ ਪੁਰਖ ਵਾਹਿਗੁਰੂ ਦਾ ਬੱਚਾ ਹੈ। ਅਕਾਲ ਪੁਰਖ ਵਾਹਿਗੁਰੂ ਸਾਡੇ ਮਾਤਾ ਪਿਤਾ ਨੇ। ਇਹ ਮਨ ਬੱਚਾ ਉਹਨਾਂ ਤੋਂ ਵਿਸੜ ਗਿਆ ਹੈ, ਫਿਰ ਇਹ ਵਾਰ-ਵਾਰ ਦੁਖੀ ਹੁੰਦਾ, ਵਾਰ-ਵਾਰ ਦੁਖੀ ਹੁੰਦਾ ਹੈ। ਸਰੀਰ ਦੇ ਮਾਤਾ ਪਿਤਾ ਬੱਚਿਆਂ ਨੇ ਆਪਣੇ ਘਰ ਦੇ ਵਿੱਚ, ਜਦੋਂ ਬੱਚੇ ਥੋੜ੍ਹੀ ਦੇਰ ਮਾਤਾ ਪਿਤਾ ਦੂਰ ਹੋ ਜਾਣ, ਫਿਰ ਜਿਹੜਾ ਬੱਚਿਆਂ ਦੇ ਹਾਲਾਤ ਹੁੰਦੇ ਨੇ, ਆਪਾਂ ਨੂੰ ਪਤਾ ਵੀ ਮਾਤਾ ਪਿਤਾ ਤੋਂ ਬਿਨਾਂ ਬੱਚੇ ਰਹਿ ਨਹੀਂ ਸਕਦੇ। ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਕਿਰਪਾ ਕਰਦੇ ਨੇ, ਹਰ ਵਿਸਰਤ, ਹਰੀ ਤੋਂ ਵਿਸਰ ਕੇ ਇਹ ਖੁਆਰ ਹੁੰਦਾ ਗਾ, ਹਰੀ ਤੋਂ ਵਿਸਰ ਕੇ ਇਹ ਭਟਕਣਾ ਵਿੱਚ ਪੈ ਜਾਂਦਾ ਗਾ। ਪਰ ਸਤਿਗੁਰੂ ਜੀ ਸਾਨੂੰ ਬੜੀਆਂ ਉਦਾਹਰਨਾਂ ਦੇ ਦੇ ਕੇ ਕਿੰਨੇ ਪਿਆਰ ਦੇ ਨਾਲ ਸਮਝਾ ਰਹੇ ਨੇ, ਭਲਿਆ ਤੂੰ ਆਪਣੇ ਘਰ ਵਿੱਚ ਆ ਜਾ, ਤੇਰੇ ਮਾਤਾ ਪਿਤਾ ਤੈਨੂੰ ਉਡੀਕ ਕਰ ਰਹੇ ਨੇ, ਕਿਵੇਂ ਤੇਰੇ ਵਾਸਤੇ ਕਿੰਨਾ ਸੋਹਣਾ ਉਹਨਾਂ ਨੇ ਸਾਧਨ ਬਣਾ ਕੇ ਰੱਖੇ ਨੇ, ਤੇਰੀਆਂ ਸਹੂਲਤਾਂ ਵਾਸਤੇ ਮਾਤਾ ਪਿਤਾ ਨੇ ਕਿੰਨਾ ਕਿੰਨਾ ਕੋਸ਼ਿਸ਼ਾਂ ਕੀਤੀਆਂ ਨੇ ਆਪਣੇ ਬੱਚੇ ਨੂੰ ਖੁਸ਼ ਕਰਨ ਵਾਸਤੇ। ਪਰ ਬੱਚਾ ਕਈ ਵਾਰ ਆਪਾਂ ਇਸ ਦੁਨੀਆ 'ਤੇ ਆਏ ਹਾਂ, ਇਸ ਮਾਇਆ ਦੇ ਖੇਲ ਵਿੱਚ ਆਏ ਹਾਂ, ਇਸ ਅਕਾਲ ਪੁਰਖ ਵਾਹਿਗੁਰੂ ਦੀ ਇੱਕ ਖੇਡ ਹੈ, ਸਾਡੇ 'ਤੇ ਬਹੁਤ ਵੱਡਾ ਪਰਚਾ, ਬਹੁਤ ਵੱਡੀ ਪ੍ਰੀਖਿਆ ਹੈ। ਇਸ ਪ੍ਰੀਖਿਆ ਦੇ ਵਿੱਚੋਂ ਵੀ ਫਿਰ ਸਾਨੂੰ ਗੁਰੂ ਕੱਢਦਾ ਗਾ, ਗੁਰੂ ਕਿਰਪਾ ਕਰੇ। ਬੱਚਾ ਮਾਤਾ ਪਿਤਾ ਤੋਂ ਵਿਸਰ ਗਿਆ, ਬਰਲਾਪ ਕਰਦਾ, ਬੈਰਾਗੀ ਹੋਈ ਹੈ, ਫਿਰ ਬਾਰ-ਬਾਰ ਬਾਰ-ਬਾਰ ਆਵਾਜ਼ਾਂ ਦਿੰਦਾ ਹੈ। ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ ਹਾਟ ਪਟਣ ਬਜ਼ਾਰਾ। ਇਸ ਸਰੀਰ ਰੂਪੀ ਘਰ ਦੇ ਵਿੱਚ ਹੀ ਇਸ ਨੌ ਖੰਡ ਪ੍ਰਿਥਮੀ, ਇਹਦੇ ਅੰਦਰ ਹੀ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਬਾਹਰ ਵੇਖਦੇ ਹਾਂ ਬ੍ਰਹਮੰਡ ਦੇ ਵਿੱਚ ਉਹੀ ਸਰੀਰ ਦੇ ਵਿੱਚ ਕਾਇਆ ਦੇ ਵਿੱਚ ਸਭ ਕੁਝ ਪਾ ਦਿੱਤਾ। ਹੁਣ ਇੱਥੇ ਬਹੁਤ ਸਾਰੇ ਹੱਟ ਖੋਲ੍ਹ ਦਿੱਤੇ ਨੇ, ਅੰਦਰੀ ਅੰਦਰੀ ਸਾਡੇ ਇਹ ਵਿਚਾਰਾਂ ਬਣਾ ਦਿੱਤੀਆਂ ਨੇ, ਕੋਈ ਕਿਸੇ ਚੀਜ਼ ਦੇ ਬਾਰੇ ਆਵਾਜ਼ ਦੇ ਰਿਹਾ, ਕੋਈ ਕਿਸੇ ਚੀਜ਼ ਦੇ ਬਾਰੇ। ਹੁਣ ਮਾਤਾ ਪਿਤਾ ਤੋਂ ਵਿਸਰਨ ਕਰਕੇ ਬੱਚੇ ਨੂੰ ਕੋਈ ਚੀਜ਼ ਚੰਗੀ ਨਹੀਂ ਲੱਗਦੀ। ਮੇਲਾ ਲੱਗਿਆ, ਮਾਤਾ ਪਿਤਾ ਤੋਂ ਦੂਰ ਹੋਇਆ ਬੱਚਾ, ਭਾਵੇਂ ਕਿੰਨਾ ਹੀ ਕੋਈ ਆਵਾਜ਼ਾਂ ਦੇਈ ਜਾਵੇ, ਕਿੰਨੇ ਖਿਡੌਣੇ ਨੇ, ਕਿੰਨੇ ਥਾਂ ਥਾਂ ਤੇ ਤਰ੍ਹਾਂ ਤਰ੍ਹਾਂ ਦੇ ਨਾਟਕ ਹੋ ਰਹੇ ਨੇ, ਪਰ ਬੱਚਾ ਮਾਤਾ ਪਿਤਾ ਤੋਂ ਬਿਨਾਂ ਨਹੀਂ ਰਹਿ ਸਕਦਾ। ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਭਾਈ ਸਾਡਾ ਜਿਹੜਾ ਇਹ ਮਨ ਹੈ ਵਿਛੜ ਚੁੱਕਿਆ ਆਪਣੇ ਮਾਤਾ ਪਿਤਾ ਦੇ ਨਾਲੋਂ, ਫਿਰ ਖੁਆਰ ਹੁੰਦਾ ਗਾ, ਬੈਰਾਗੀ ਹੋ ਜਾਂਦਾ ਗਾ, ਅੰਦਰ ਇਹਦੇ ਇੱਕ ਤੜਪ ਬਣ ਜਾਂਦੀ ਹੈ। ਫਿਰ ਇਹ ਇੱਕ ਥਾਂ 'ਤੇ ਬੈਠ ਕੇ ਆਵਾਜ਼ਾਂ ਮਾਰਦਾ ਗਾ, ਆਪਣੇ ਮਾਤਾ ਪਿਤਾ ਦੀ ਵੀ ਆਵਾਜ਼ ਸੁਣਦਾ, ਮੈਨੂੰ ਕਿਤੇ ਮਾਤਾ ਪਿਤਾ ਦੀ ਆਵਾਜ਼ ਸੁਣ ਜਾਵੇ, ਮੈਨੂੰ ਕਿਤੇ ਮਾਤਾ ਪਿਤਾ, ਮੇਰੇ ਮਾਤਾ ਪਿਤਾ ਵੀ ਭਾਲਦੇ ਫਿਰਦੇ ਨੇ, ਭਾਲਦੇ ਫਿਰਦੇ ਨੇ, ਉਹਨਾਂ ਨੂੰ ਵੀ ਹਰ ਰੋਜ਼ ਆਵਾਜ਼ਾਂ ਆਉਂਦੀਆਂ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਮਨ ਪਰਦੇਸੀ ਬੇਪਿਆਰੇ ਆਓ ਘਰੇ। ਗੁਰਬਾਣੀ ਦੁਆਰਾ ਸਾਨੂੰ ਸਤਿਗੁਰੂ ਜੀ ਸਮਝਾਉਂਦੇ ਨੇ, ਹਰ ਰੋਜ਼ ਮਾਤਾ ਪਿਤਾ ਆਵਾਜ਼ਾਂ ਦਿੰਦਾ, ਮਨ ਪਰਦੇਸੀ ਆ ਪਰਦੇਸ ਵਿੱਚ ਆਇਆ ਹੋਇਆ, ਅਸੀਂ ਦੂਜੇ ਦੇਸ਼ ਵਿੱਚ ਆਏ ਹਾਂ, ਅਸੀਂ ਆਪਣੇ ਘਰ ਮੁੜਨਾ ਭੁੱਲ ਗਏ। ਸਾਨੂੰ ਕਾਲ ਨੇ, ਸਮੇਂ ਨੇ ਐਸਾ ਐਸਾ ਪ੍ਰਭਾਵ ਪਾ ਦਿੱਤਾ, ਜਦੋਂ ਵੀ ਅਸੀਂ ਕੋਈ ਆਪਣੇ ਮਨ ਦੀ, ਮਾਤਾ ਪਿਤਾ ਦੀ ਖਿਆਲ ਕਰਦੇ ਹਾਂ, ਘਰ ਜਾਣ ਵਾਸਤੇ ਸੋਚਦੇ ਹਾਂ, ਕੋਈ ਨਾ ਕੋਈ ਕਾਲ ਸਾਨੂੰ ਮੂਹਰੇ ਨਵੇਂ ਤੋਂ ਨਵਾਂ ਤਰੀਕਾ ਦੇ ਕੇ ਕੋਈ ਸਾਡੇ ਮਨ ਨੂੰ ਉਲਟ ਕਰ ਦਿੰਦਾ, ਉਲਟ ਕਰ ਦਿੰਦਾ ਵੀ ਆਪਣੇ ਘਰ ਨਾ ਜਾਵੇ। ਸਾਨੂੰ ਕੋਈ ਐਸੀ ਸਮੇਂ ਦੀ ਸਹੂਲਤ ਦੇ ਦੇਵੇਗਾ, ਕੋਈ ਹੋਰ ਇਹਦੇ ਖੁਸ਼ ਹੋਣ ਵਾਸਤੇ ਕੋਈ ਹੋਰ ਮਾਇਆ ਰਚ ਦੇਵੇਗਾ। ਭਾਵ ਕਿ ਗੁਰੂ ਘਰ ਆਉਣ ਵਾਸਤੇ ਕਈ ਵਾਰੀ ਮਨ ਹੁੰਦਾ ਵੀ ਜਾਈਏ, ਸੇਵਾ ਕਰੀਏ, ਬਾਣੀ ਪੜ੍ਹੀਏ, ਸਿਮਰਨ ਕਰੀਏ, ਗੁਰੂ ਦੀ ਸੇਵਾ ਕਰਕੇ, ਤੇ ਫਿਰ ਵੀ ਕਾਲ ਸਾਡੇ ਤੇ ਐਸਾ ਭਾਰੀ ਹੋ ਜਾਂਦਾ ਗਾ, ਸਾਨੂੰ ਕੋਈ ਹੋਰ ਤਰੀਕਿਆਂ ਦੇ ਨਾਲ ਉਹ ਪਾਸੇ ਹਟਾ ਦਿੰਦਾ। ਕਾਲ ਨੇ ਸਾਡੇ ਤੇ ਬਹੁਤ ਵੱਡਾ ਇੱਕ ਪ੍ਰੀਖਿਆ ਪਾਈ ਹੋਈ ਹੈ ਸਮੇਂ ਨੇ। ਇਸ ਕਰਕੇ ਆਓ, ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਭਾਈ ਜਿਹੜੇ ਆਪਣੇ ਮਾਤਾ ਪਿਤਾ ਤੋਂ ਵਿਸਰ ਜਾਂਦੇ ਨੇ ਬੱਚੇ, ਦੁਖੀ ਹੁੰਦੇ ਨੇ, ਖੁਆਰ ਹੁੰਦੇ ਨੇ। ਤਾਕੋ ਧੋਖਾ ਕਹਾਂ ਵਿਆਪੈ ਜਾ ਕੋਟ ਤੁਹਾਰੀ। ਜਿਨ੍ਹਾਂ ਨੂੰ ਉਸ ਵਾਹਿਗੁਰੂ ਦਾ ਹੀ ਆਸਰਾ ਹੈ, ਇੱਕ ਪ੍ਰਮਾਤਮਾ ਦਾ, ਜਾ ਕੋ ਓਟ, ਜਿਨ੍ਹਾਂ ਨੇ ਇੱਕ ਅਕਾਲ ਪੁਰਖ ਵਾਹਿਗੁਰੂ ਨੇ ਆਸਰਾ ਬਣਾ ਲਿਆ, ਉਹਦੇ ਆਸਰੇ ਹੀ ਰਹਿੰਦੇ ਨੇ। ਤਾ ਕੋ ਧੋਖਾ, ਉਹਨਾਂ ਨੂੰ ਫਿਰ ਮਾਇਆ ਦੇ ਕਿਸੇ ਪ੍ਰਕਾਰ ਵਿਕਾਰ ਵੱਲੋਂ ਵੀ ਧੋਖਾ ਨਹੀਂ ਲੱਗਦਾ। ਬੜੇ ਮਾਇਆ ਪਰਬਲ ਹੈ ਪ੍ਰਮਾਤਮਾ ਦੀ, ਬੇਅੰਤ ਰੂਪਾਂ ਦੇ ਵਿੱਚ ਸਾਨੂੰ ਭਰਮਾ ਰਹੀ ਹੈ, ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਆ ਕੇ ਸਾਨੂੰ ਉਹ ਪਾਛੇ ਲੈ ਜਾਵੇ। ਤੇ ਜਿਨ੍ਹਾਂ ਦਾ ਹੁਣ ਗੁਰੂ ਤੇ ਭਰੋਸਾ ਹੁੰਦਾ ਹੈ, ਗੁਰੂ ਤੇ ਯਕੀਨ ਹੁੰਦਾ ਹੈ, ਵਿਸ਼ਵਾਸ ਹੁੰਦਾ ਹੈ, ਗੁਰੂ ਕਿਰਪਾ ਕਰਦਾ ਗਾ, ਆਪ ਹੀ ਆਪਣਾ ਮਿਹਰਾਂ ਦਾ ਫਿਰ ਹੱਥ ਦੇ ਕੇ ਆਪ ਹੀ ਬਚਾਉਂਦਾ। ਦੇਖੋ ਦੁਨੀਆ ਦੇ ਉੱਤੇ ਹੋਰ ਕੋਈ ਨਹੀਂ, ਸਾਡਾ ਆਪਣਾ ਕੋਈ ਵੀ ਪਰਿਵਾਰ, ਸਮਾਜ, ਕੋਈ ਅਸੀਂ ਇਹ ਦਾਅਵਾ ਨਹੀਂ ਕਰ ਸਕਦੇ ਸਾਨੂੰ ਕੋਈ ਬਚਾ ਲਵੇਗਾ, ਨਹੀਂ। ਇਹ ਇੱਕ ਕੇਵਲ ਤੇ ਕੇਵਲ ਇੱਕ ਗੁਰੂ ਹੈ ਸਾਨੂੰ ਜਿਹੜਾ ਇਸ ਪ੍ਰੀਖਿਆ ਦੇ ਵਿੱਚੋਂ ਕੱਢ ਲਵੇ। ਉਹਨਾਂ ਨੂੰ ਸਤਿਗੁਰੂ ਪਾਤਸ਼ਾਹ ਮਿਹਰਾਂ ਦਾ ਹੱਥ ਦੇ ਕੇ ਫਿਰ ਉਹਨਾਂ ਨੂੰ ਤਾਂ ਕੋ ਧੋਖਾ ਕਹਾਂ ਵਿਆਪੇ, ਉਹਨਾਂ ਨੂੰ ਫਿਰ ਇਹ ਮਾਇਆ ਦੇ ਵਿਕਾਰਾਂ ਵੱਲੋਂ ਫਿਰ ਧੋਖਾ ਨਹੀਂ, ਉਹ ਬਚ ਜਾਂਦੇ ਨੇ, ਉਹ ਪਰਮਾਤਮਾ ਦੇ ਆਸਰੇ ਰਹਿੰਦੇ ਨੇ। ਕਹਿਣ ਤੋਂ ਭਾਵ ਜੋ ਤਤ ਰਸ ਮਹਾਰਾਜ ਨੇ ਰੱਖਿਆ, ਹਰੀ ਤੋਂ ਵਿਛੜ ਕੇ ਪਰਮੇਸ਼ਰ ਤੇ ਭੁੱਲਿਆ ਤੇ ਆਪਣ ਸਭੇ ਰੋਗ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਰੱਬ ਨੂੰ ਭੁਲਾ ਕੇ ਇਹ ਖੁਆਰ ਹੁੰਦਾ ਗਾ, ਜਿਵੇਂ ਬੱਚਾ ਮਾਤਾ ਪਿਤਾ ਤੋਂ ਦੂਰ ਹੋ ਕੇ ਦੁਖੀ ਹੁੰਦਾ, ਇਸੇ ਤਰ੍ਹਾਂ ਹੀ ਇਹ ਸਾਡਾ ਮਨ ਬੱਚਾ, ਅਕਾਲ ਪੁਰਖ ਵਾਹਿਗੁਰੂ ਦਾ ਬੱਚਾ, ਸਰੀਰ ਦਾ ਦੁੱਖ ਵੱਖਰਾ ਤੇ ਮਨ ਦਾ ਦੁੱਖ ਵੱਖਰਾ ਗਾ। ਸਰੀਰ ਦੇ ਦੁੱਖ ਦਾ ਕਿਸੇ ਹੱਦ ਤੱਕ ਇਲਾਜ ਹੋ ਸਕਦਾ, ਪਰ ਜਿਹੜੇ ਮਨ ਨੂੰ ਰੋਗ ਲੱਗ ਗਿਆ, ਇਹ ਤੇ ਜਨਮਾਂ ਜਨਮਾਂਤਰਾਂ ਤੱਕ ਇਸ ਮਨ ਕੋ ਮਲ ਲਾ ਕੇ ਕਾਲਾ ਹੁਆ ਸਿਆਹ ਹੋਏ, ਜਨਮਾਂ ਜਨਮਾਂਤਰਾਂ ਦੀ ਮੈਲ ਲੱਗ ਜਾਂਦੀ ਹੈ, ਰੋਗ ਲੱਗ ਜਾਂਦੇ ਨੇ। ਕਈ ਵਾਰੀ ਬਚਪਨ ਦੇ ਵਿੱਚ ਹੀ ਆਪਾਂ ਵੇਖਦੇ ਹਾਂ ਨਾ, ਇਹਨੇ ਕੀ ਮਾੜਾ ਕਰਮ ਕਰ ਦਿੱਤਾ ਹੈ, ਪਿਛਲੇ ਸੰਸਕਾਰ ਹੀ ਰੋਗ ਲੈ ਕੇ ਆ ਰਹੇ ਨੇ। ਇਸ ਕਰਕੇ ਆਓ ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ, ਜਿਨ੍ਹਾਂ ਨੇ ਗੁਰੂ ਦਾ ਪੱਲਾ ਫੜ ਲਿਆ, ਮਹਾਰਾਜ ਦੀ ਮਿਹਰ ਹੈ, ਬਚ ਜਾਂਦੇ ਨੇ। ਬਿਨ ਸਿਮਨ ਜੋ ਜਿਮ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਜਿਤਨੀ ਕਿ ਜ਼ਿੰਦਗੀ ਗੁਜ਼ਾਰਨੀ ਹੈ, ਸਰਪ ਜੈਸੇ, ਜਿਵੇਂ ਸੱਪ ਉਮਰ ਗੁਜ਼ਾਰਦਾ ਨਾ, ਸੱਪ ਉਮਰ ਬੜੀ ਲੰਬੀ ਹੁੰਦੀ ਹੈ ਸੱਪ ਦੀ, ਉਮਰ ਤੇ ਬੜੀ ਲੰਮੀ ਹੁੰਦੀ ਹੈ, ਪਰ ਆਪਣੇ ਅੰਦਰੋਂ ਜ਼ਹਿਰ ਹੀ ਪੈਦਾ ਕਰਦਾ ਰਹਿੰਦਾ ਹੈ। ਇਸੇ ਤਰ੍ਹਾਂ ਹੀ ਇਹ ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ, ਸਤਸੰਗ ਤੋਂ ਬਿਨਾਂ ਜਿਹੜਾ ਸਾਡਾ ਜੀਵਨ ਗੁਜ਼ਰਦਾ ਜਾ ਰਿਹਾ ਹੈ, ਇਹ ਮੰਨ ਲਓ ਵੀ ਇੱਕ ਸੱਪ ਦੀ ਨਿਆਈ ਮਹਾਰਾਜ ਨੇ ਉਦਾਹਰਨ ਦਿੱਤੀ ਹੈ। ਉਮਰ ਭਾਵੇਂ ਲੰਬੀ ਹੈ, ਹੁਣ ਨਾਮ ਬਾਣੀ ਤੋਂ ਬਿਨਾਂ ਵਾਹਿਗੁਰੂ ਕਿਰਪਾ ਕਰੇ ਸਾਨੂੰ ਸਾਰਿਆਂ ਨੂੰ ਇਹ ਨਿਤਨੇਮ ਪ੍ਰਾਪਤ ਹੋਵੇ, ਸੇਵਾ ਪ੍ਰਾਪਤ ਹੋਵੇ। ਭਾਗਾਂ ਵਾਲੇ ਜੀਵ ਮੁਬਾਰਕ ਹੈ ਜਿਹੜੇ ਹਰ ਰੋਜ਼ ਗੁਰੂ ਦੀ ਸ਼ਰਨ ਵਿੱਚ ਆਉਂਦੇ ਹੈ, ਗੁਰੂ ਦੀ ਸੇਵਾ ਨਾਲ ਜੁੜਦੇ ਹੈ, ਭਾਗਾਂ ਵਾਲੇ ਨੇ। ਬਾਬਾ ਜੀ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਨੇ, ਨਿਤਨੇਮ ਆਪਾਂ ਨੂੰ ਬਾਣੀਆਂ ਸੁਣਾਇਆ ਹੈਗਾ। ਦੇਖੋ ਕਿੱਡੀ ਵੱਡੀ ਕਿਰਪਾ ਹੈਗਾ ਗੁਰਮੁਖਾਂ ਤੇ, ਸੇਵਾਦਾਰਾਂ ਤੇ, ਪ੍ਰਬੰਧਕਾਂ ਤੇ, ਅੰਮ੍ਰਿਤ ਵੇਲੇ ਸੇਵਾ ਨਿਭਾ ਕੇ ਜਾਂਦੇ ਨੇ। ਇਹ ਕਿਰਪਾ ਹੈ, ਇਹ ਐਵੇਂ ਨਹੀਂ ਸੇਵਾ ਮਿਲਦੀ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਸੁਭਾਗ ਸਤਸੰਗ ਦੀਆਂ ਘੜੀਆਂ ਵਿੱਚ ਵੀ ਭਾਗ ਪ੍ਰਾਪਤ ਹੁੰਦਾ ਵੱਡੇ ਭਾਗਾਂ ਵਾਲਿਆਂ ਨੂੰ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਬਿਨ ਸਿਮਰਨ ਜੋ ਜੀਵਨ ਬਲਣਾ, ਇਹ ਨਿਤਨੇਮ ਪ੍ਰਾਪਤ ਹੋ ਜਾਣਾਗਾ, ਸੇਵਾ ਸਿਮਰਨ ਦੀਆਂ ਦਾਤਾਂ, ਇਹ ਵਾਹਿਗੁਰੂ ਦੀ ਕਿਰਪਾ ਹੈ। ਹੁਣ ਸਿਮਰਨ ਤੋਂ ਬਿਨਾਂ, ਨਿਤਨੇਮ ਤੋਂ ਬਿਨਾਂ ਜਿਹੜਾ ਜੀਵਨ ਹੈ ਨਾ, ਇਹ ਸਤਿਗੁਰੂ ਜੀ ਕਹਿੰਦੇ ਸੱਪ ਵਾਂਗੂ ਆ। ਜਿਵੇਂ ਇੱਕ ਸੱਪ ਦੀ ਲੰਮੀ ਉਮਰ ਆ, ਪਰ ਉਮਰ ਤੇ ਲੰਮੀ ਹੈ ਪਰ ਅੰਦਰ ਉਹਦੇ ਜ਼ਹਿਰ ਹੈ, ਆਪਣੀ ਜ਼ਹਿਰ ਦੇ ਵਿੱਚ ਆਪ ਹੀ ਕਲਪਦਾ ਗਾ, ਆਪ ਹੀ ਦੁਖੀ ਹੁੰਦਾ ਰਹਿੰਦਾ ਗਾ। ਇਸੇ ਤਰ੍ਹਾਂ ਇਹ ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ, ਨਿਤਨੇਮ ਤੋਂ ਬਿਨਾਂ ਸਾਡਾ ਜੀਵਨ ਐਵੇਂ ਪਰਿਵਾਰ ਨਾਲ ਲੜੀ ਜਾਣਾ, ਸਮਾਜ ਨਾਲ ਲੜੀ ਜਾਣਾ, ਇੱਧਰ ਉੱਧਰ ਮਾੜਾ ਮੋਟਾ ਹੋਰ ਭਟਕਣਾ ਦੇ ਮਨ ਸ਼ਾਂਤ ਨਾ ਰਹਿਣਾ, ਇਹ ਇਹੋ ਜਿਹੀ ਸਾਡੀ ਜ਼ਿੰਦਗੀ ਹੋ ਜਾਂਦੀ ਹੈ ਸਿਮਰਨ ਤੋਂ ਬਿਨਾਂ। ਜਦੋਂ ਸਾਡੇ ਅੰਦਰ ਕੋਈ ਕਿਣਕਾ, ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ, ਅਸੀਂ ਤੇ ਹਰ ਰੋਜ਼ ਇਹੀ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਰਹਿਮਤਾਂ ਕਰ, ਸਾਡੇ ਜੀਵਨ ਦੀ ਵੱਸ ਦੀ ਗੱਲ ਨਹੀਂ ਹੈ ਕਿਤੇ ਸਤਿਗੁਰੂ ਤੂੰ ਰਹਿਮਤ ਕਿਰਪਾ ਕਰ। ਹਰ ਰੋਜ਼ ਇਹੀ ਬੇਨਤੀਆਂ ਕਰੀਏ, ਮਹਾਰਾਜ ਕਿਰਪਾ ਰੱਖਿਓ। ਕਲਯੁਗ ਬੜਾ ਤੱਤਾ ਹੈ, ਕਲਯੁਗ ਦੀਆਂ ਹਵਾਵਾਂ ਬੜੀਆਂ ਤੱਤੀਆਂ ਨੇ। ਕਲ ਤਾਤੀ ਠੰਡਾ ਹਰ ਨਾਉ, ਕਲਯੁਗ ਤੱਤਾ, ਇੱਕ ਰੱਬ ਦਾ ਨਾਮ ਹੀ ਠੰਡਾ ਗਾ। ਸਤਿਗੁਰੂ ਜੀ ਰਹਿਮਤ ਕਿਰਪਾ ਕਰਨ। ਨਾਮ ਤੋਂ ਬਿਨਾਂ ਇਹ ਸੱਪ ਵਰਗੀ ਜ਼ਿੰਦਗੀ ਹੈ, ਉਹ ਆਪ ਹੀ ਆਪਣੀ ਜ਼ਹਿਰ ਦੇ ਵਿੱਚ ਕਲਪਦਾ ਰਹਿੰਦਾ ਗਾ, ਤੜਫਦਾ ਰਹਿੰਦਾ ਗਾ, ਦੁਖੀ ਹੋਇਆ ਰਹਿੰਦਾ ਗਾ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੇਂਗੋ ਹਾਰੀ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਭਾਈ ਸਿਮਰਨ ਤੋਂ ਵਾਂਝਾ ਭਾਵੇਂ ਸਾਰੀ ਧਰਤੀ ਦਾ ਰਾਜ ਵੀ ਕਰਦਾ ਹੋਵੇ, ਨਵ ਖੰਡਨ ਕੋ ਰਾਜ ਕਮਾਵੈ। ਹੁਣ ਸਿਮਰਨ ਹੈ ਨਹੀਂ, ਅੰਦਰ ਕੋਈ ਕਿਣਕਾ ਰੱਬ ਦੇ ਨਾਮ ਦਾ ਹੈ ਨਹੀਂ। ਹਰਨਾਕਸ਼ ਸੀਗਾ, ਕਿੱਡਾ ਵੱਡਾ ਰਾਜਾ ਸੀ, ਉਹਦੇ ਅੰਦਰ ਈਰਖਾ ਹੀ ਸੀ, ਮੈਂ ਹੀ ਸਭ ਕੁਝ ਹੀ ਹਾਂ, ਮੈਂ ਹੀ ਰੱਬ ਹਾਂ, ਮੈਂ ਹੀ ਸਭ ਕੁਝ ਹਾਂ, ਮੇਰਾ ਹੀ ਨਾਮ ਚੱਲੇ। ਜਿਹੜਾ ਪਰਮਾਤਮਾ ਵਾਹਿਗੁਰੂ ਨੂੰ ਭੁੱਲ ਕੇ ਆਪਣਾ ਆਪ ਹੀ ਦੁਨੀਆ ਦੇ ਉੱਤੇ ਪ੍ਰਗਟ ਹੋ ਰਿਹਾ ਸੀ, ਕਲਪਦਾ ਸੀ, ਤੜਫਦਾ ਸੀ। ਇਤਨਾ ਗੁਰੂ ਜੀ ਕਹਿੰਦੇ ਨੇ ਨਵ ਖੰਡਨ ਕੋ ਰਾਜ ਕਮਾਵੈ, ਭਾਵੇਂ ਸਾਰੀ ਦੁਨੀਆ ਦਾ ਰਾਜਾ ਹੋ ਜਾਵੇ, ਅੰਤ ਚਲੇ ਹਾਰੀ, ਆਖਰ ਇਹ ਮਨੁੱਖਾ ਜੀਵਨ ਬਾਜੀ ਹਾਰ ਕੇ ਚਲਿਆ ਗਿਆ ਨਾ। ਫਿਰ ਹਰਨਾਕਸ਼ ਚਲਿਆ ਗਿਆ ਨਾ, ਕਿੱਡੀ ਵੱਡੀ ਉਹਦੇ ਰਾਜ ਭੂਮੀ ਸੀ, ਕਿੱਡਾ ਵੱਡਾ ਆਪਣੇ ਆਪ ਨੂੰ ਤਾਕਤਵਰ ਸੀ, ਤੇ ਅੰਤ ਚਲੇ ਹਾਰੀ, ਕਿੱਡਾ ਵੱਡਾ ਰਾਜ ਭਾਗ ਦਾ ਮਾਲਕ ਹੁੰਦਿਆਂ ਹੋਇਆਂ ਵੀ ਫਿਰ ਆਪਣੇ ਜੀਵਨ ਦੀ ਬਾਜੀ ਹਾਰ ਕੇ ਚਲੇ ਗਿਆ। ਭਲਿਆ ਕਿਉਂ ਮਾਣ ਕਰਦਾ, ਕਾਹਦਾ ਮਾਣ ਕਰਿੰਦੇ ਮੂਰਖ, ਆਖਰ ਇੱਕ ਦਿਨ ਤੁਰ ਜਾਣਾ, ਕਾਹਦਾ ਮਾਣ ਕਰਦਾਗਾ। ਜਲ ਕੀ ਭੀਤ ਪਵਨ ਕਾ ਥੰਬਾ, ਰਗਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਵਸੈ ਵਿਚਾਰਾ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਬਰ ਪੰਖ ਬਸੇਰਾ, ਜੈਸੇ ਤਰਬਰ ਪੰਖ ਬਸੇਰਾ। ਰਾਤ ਨੂੰ ਇਹ ਜਾਨਵਰ ਆਉਂਦੇ ਨੇ ਦਰਖਤ ਦੇ ਉੱਤੇ ਆਪਣੀ ਰਾਤ ਕੱਟ ਕੇ ਸਵੇਰੇ ਅੰਮ੍ਰਿਤ ਵੇਲੇ ਆਪੋ ਆਪਣੀ ਦਿਸ਼ਾ ਵੱਲ ਉਡਾਰੀ ਮਾਰ ਜਾਂਦੇ ਨੇ। ਇਸੇ ਤਰ੍ਹਾਂ ਸਾਡਾ ਇਹ ਜੀਵਨ ਰੂਪੀ ਰਾਤ ਕੱਟ ਕੇ ਅਸੀਂ ਵੀ ਚਲੇ ਜਾਣਾਗਾ। ਕਾਹਦਾ ਮਾਣ ਕਰਾਉਂਦੇ ਆ, ਕਿਉਂ ਐਵੇਂ ਸਾਰੀ ਉਮਰ ਗਾਫਲਤਾ ਦੀ ਨੀਂਦ ਵਿੱਚ ਕਿਉਂ ਸੁੱਤਾ ਪਿਆ? ਸਾਰੀ ਧਰਤੀ ਦਾ ਰਾਜਾ ਵੀ ਕਿਉਂ ਨਾ ਹੋਵੇ, ਆਖਰ ਉਹ ਮਨੁੱਖਾ ਜੀਵਨ ਬਾਜੀ ਹਾਰ ਕੇ ਅੰਤ ਚਲੇ ਹਾਰੀ ਚਲਿਆ ਜਾਂਦਾ ਹੈ। ਗੁਣ ਨਿਧਾਨ ਗੁਣ ਤੇ ਨਹੀਂ ਗਾਏ, ਜਾ ਕੋ ਕਿਰਪਾ ਧਾਰੀ। ਗੁਣ ਨਿਧਾਨ ਗੁਣ ਤੇ ਨਹੀਂ ਗਾਏ।
ਗੁਣਾਂ ਦੇ ਖਜ਼ਾਨੇ ਵਾਹਿਗੁਰੂ ਸੱਚੇ ਪਾਤਸ਼ਾਹ, ਉਹਦੇ ਗੁਣ ਕਿਹਨੇ ਗਾਏ ਨੇ? ਜਾ ਕੋ ਕਿਰਪਾ ਧਾਰੀ। ਆ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ, ਜਿਨ੍ਹਾਂ ਨੂੰ ਸੁਭਾਗ ਸਮਾਂ ਗੁਰੂ ਦੀਆਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ, ਉਹੀ ਜੀਵ ਉਸ ਮਾਲਕ ਦੇ ਗੁਣ ਗਾਉਂਦੇ ਨੇ ਜਿਹਦੇ ਤੇ ਉਹ ਤੇ ਮਾਲਕ ਦੀ ਕਿਰਪਾ ਰਹਿਮ ਖੁਸ਼ ਹੁੰਦਾ ਹੈਗਾ। ਅਕਾਲ ਪੁਰਖ ਵਾਹਿਗੁਰੂ ਖੁਸ਼ ਹੁੰਦਾ ਗਾ, ਫਿਰ ਉਹ ਗੁਣ ਗਾਉਂਦੇ ਨੇ, ਮਾਲਕ ਦੀ ਸਿਫਤ ਸਲਾਹ ਕਰਦੇ ਨੇ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਪਾਤਸ਼ਾਹਾਂ ਦਾ ਪਾਤਸ਼ਾਹ ਬਣਾ ਦਿੰਦਾ ਹੈ ਮਾਲਕ, ਜਿਹਦੇ ਉੱਤੇ ਮਹਾਰਾਜ ਰਹਿਮਤਾਂ ਕਰਦਾ ਗਾ, ਜਿਹਨੂੰ ਸਿਫਤ ਸਲਾਹਾਂ ਵਡਿਆਈਆਂ ਬਖਸ਼ਦਾ ਗਾ। ਗੁਣ ਨਿਧਾਨ ਗੁਣ ਤੇ ਨਹੀਂ ਗਾਏ, ਗੁਣਾਂ ਦੇ ਖਜ਼ਾਨੇ ਹਰੀ ਦੇ ਗੁਣ ਉਹਨਾਂ ਨੇ ਗਾਏ ਨੇ ਜਿਹਦੇ ਉੱਤੇ ਹਰੀ ਦੀ ਕਿਰਪਾ ਹੁੰਦੀ ਹੈ, ਹਰੀ ਦੀ ਕਿਰਪਾ ਮਿਹਰ ਹੁੰਦੀ ਹੈ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਉਹ ਜੀਵ ਸਦਾ ਹੀ ਫਿਰ ਸੁਖੀ ਜੀਵਨ ਬਤੀਤ ਕਰਦੇ ਨੇ ਭਾਈ, ਉਹਨਾਂ ਦੀ ਜ਼ਿੰਦਗੀ ਮੁਬਾਰਕ ਹੁੰਦੀ ਹੈ, ਉਹਨਾਂ ਦੀ ਜ਼ਿੰਦਗੀ ਮੁਬਾਰਕ ਹੈ। ਜਿਹੜੇ ਉਸ ਵਾਹਿਗੁਰੂ ਦਾ ਨਾਮ ਜਪਦੇ ਨੇ ਉਹਨਾਂ ਦਾ ਜੀਵਨ ਸੁਖੀ ਹੋ ਜਾਂਦਾ। ਸੋ ਸੁਖੀਆ ਧੰਨ ਉਸ ਜਨਮ। ਦੇਖੋ ਗੁਰੂ ਪਾਤਸ਼ਾਹ ਮਹਾਰਾਜ ਜੀ ਕਿੱਡੀ ਵੱਡੀ ਕਿਰਪਾ ਕਰਦੇ ਨੇ, ਭਲਿਓ ਨਾਮ ਜਪਿਆ ਕਰੋ, ਨਾਮ ਜਪਿਆ ਕਰੋ। ਮੇਰੇ ਸੱਜਣ ਸੈਨ ਆਪਣੇ ਸੱਜਣ ਮਿੱਤਰ ਭਰਾ ਬਣਾ ਕੇ ਗੁਰੂ ਜੀ ਸਾਨੂੰ ਐ ਵਾਰ-ਵਾਰ ਐ ਬੱਚਿਆਂ ਵਾਂਗੂ ਜਿਵੇਂ ਆਪਾਂ ਸਮਝਾਉਂਦੇ ਆ, ਇੱਕ ਨੂੰ ਸਮਝਾ ਰਹੇ ਨੇ, ਭਲਿਓ ਉਸ ਵਾਹਿਗੁਰੂ ਦਾ ਨਾਮ ਜਪਿਆ ਕਰੋ, ਕਿਉਂਕਿ ਇਹ ਨਾਮ ਹੀ ਹੈ ਇੱਕ ਜਿਹੜਾ ਤੁਹਾਡਾ ਆਪਣਾ ਬਣਨਾ। ਬਾਕੀ ਤੇ ਸਭ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਉਹ ਸੁਖੀ ਜੀਵਨ ਵਾਲੇ ਬਣ ਜਾਂਦੇ ਨੇ, ਉਹਨਾਂ ਦੀ ਜ਼ਿੰਦਗੀ ਨੂੰ ਮੁਬਾਰਕ ਹੈ। ਅਜਿਹੇ ਜੀਵਾਂ ਤੋਂ ਗੁਰੂ ਜੀ ਕਹਿੰਦੇ ਅਸੀਂ ਸਦਕੇ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਰੂ ਜੀ ਕਹਿੰਦੇ ਨੇ ਅਸੀਂ ਉੱਥੋਂ ਬਲਿਹਾਰ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਸੋ ਆਓ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜੋ ਅੱਜ ਰਹਿਮਤਾਂ ਕਿਰਪਾ ਕੀਤੀਆਂ ਨੇ ਭਾਈ, ਹਰ ਵਿਸਰਤ ਸਦਾ ਖੁਆਰੀ, ਪਰਮੇਸ਼ਰ ਤੋਂ ਭੁੱਲ ਕੇ ਇਹ ਜੀਵ ਸਦਾ ਖੁਆਰ ਹੁੰਦਾ ਰਹਿੰਦਾ ਗਾ, ਇਹ ਭਟਕਣਾ ਦੇ ਵਿੱਚ ਪਿਆ ਰਹਿੰਦਾ ਗਾ। ਇਸ ਕਰਕੇ ਆਓ ਜਿਨ੍ਹਾਂ ਨੂੰ ਗੁਰੂ ਦਾ ਓਟ ਆਸਰਾ ਹੈ, ਇੱਕ ਗੁਰੂ ਦੇ ਆਸਰੇ ਰਹਿੰਦੇ ਨੇ, ਉਹਨਾਂ ਦਾ ਜੀਵਨ ਸੁਖੀ ਹੋ ਜਾਂਦਾ ਗਾ। ਨਾਮ ਬਾਣੀ ਦੇ ਨਾਲ, ਸੇਵਾ ਸਿਮਰਨ ਦੇ ਨਾਲ ਜਿਹੜਾ ਆਪਣਾ ਸਮਾਂ ਨਿਕਲਦਾ ਗਾ, ਇਹੀ ਦਰਗਾਹ ਦੇ ਵਿੱਚ ਹਰਾ, ਇਹੀ ਲੇਖੇ ਦੇ ਵਿੱਚ ਹੈ। ਆਓ ਇੱਕ ਮਿੰਟ ਸਾਰੇ ਆਪਣੀ ਮਨ ਬਿਰਤੀ ਗੁਰੂ ਸ਼ਬਦ ਨਾਲ ਜੋੜ ਦਈਏ, ਉਸ ਤੋਂ ਬਾਅਦ ਅਰਦਾਸ ਬੇਨਤੀ ਨਾਲ ਜੁੜਾਂਗੇ ਜੀ। ਸਾਰੇ ਕਰੋ ਕਿਰਪਾ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਵਿਦਾਈ ਦਾਇ ਖੇਲੈ ਸਗਲ ਜਗਤ ਜਗ ਆਈਆਂ ਬਰਿਆਈਆਂ ਵਾਚਿਤਰ ਮੰਦੂਰ ਮੈਂ ਆਪੋ ਆਪਣੇ ਕੇ ਨੇੜਾ ਕੇ ਦੂਰ। ਜਿਨੇ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਸੁੱਟੀ ਨਾਲ। ਜਿਨੇ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਸੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ।